Class 11th Physics September solution paper 2025 ਦਾ। ਸੋ ਇੱਕ ਰਿਵੀਜ਼ਨ ਕੁਐਸਚਨ ਪੇਪਰ ਹੈ ਤੁਹਾਡਾ। ਸੋ ਆਪਾਂ ਸੋਲਿਊਸ਼ਨ ਸੈਕਸ਼ਨ ਏ ਆਪਾਂ ਆਲਰੇਡੀ ਕਰ ਚੁੱਕੇ ਹਾਂ, ਹੁਣ ਆਪਾਂ ਸੈਕਸ਼ਨ ਬੀ ਤੇ ਆ ਚੁੱਕੇ ਹਾਂ। ਸੋ ਇਸ ਵਿੱਚ ਤੁਹਾਡੇ ਕੁਐਸਚਨ ਨੇ ਸਾਰੇ ਆਪਸ਼ਨਲ ਨੇ, ਜਿਵੇਂ second question, what are the essential requirements for the choose of standard units? ਸੋ ਇਸ ਦਾ ਜਿਵੇਂ ਆਨਸਰ ਆਊਗਾ। ਸੋ ਆਨਸਰ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਸੈਕਿੰਡ ਕੁਐਸਚਨ ਆਪਸ਼ਨਲ ਆ ਤੁਹਾਡਾ, ਥਰਡ ਕੁਐਸਚਨ ਵੀ ਆਪਸ਼ਨਲ ਆ ਗਿਆ, ਫੋਰਥ ਵੀ ਆਪਸ਼ਨਲ ਆ, ਫਿਫਥ ਵੀ ਆਪਸ਼ਨਲ ਆ, ਤੇ ਸਿਕਸਥ ਕੁਐਸਚਨ ਵੀ ਤੁਹਾਡਾ ਆਪਸ਼ਨਲ ਆ, ਤੇ ਸੈਵਨਥ ਵੀ ਆਪਸ਼ਨਲ ਤੇ ਏਟਥ ਵੀ। ਸੋ ਆਪਾਂ ਇਸ ਦੇ ਵਿੱਚੋਂ ਇੱਕ ਇੱਕ ਕੁਐਸਚਨ ਹੀ ਕਰਾਂਗੇ। ਸੋ ਆਪਸ਼ਨ ਦੇ ਵਿੱਚੋਂ ਇੱਕ ਕੁਐਸਚਨ ਹੀ ਕਰਾਂਗੇ ਆਪਾਂ ਹਰੇਕ। ਜਿਵੇਂ ਆਪਾਂ ਸੈਕਿੰਡ ਕੁਐਸਚਨ ਕਰਦੇ ਹਾਂ, ਸਭ ਤੋਂ ਪਹਿਲਾਂ ਸਟੈਂਡਰਡ ਯੂਨਿਟ ਚੂਜ਼ ਕਰਨ ਲਈ ਐਸੈਂਸ਼ੀਅਲ ਰਿਕੁਆਇਰਮੈਂਟਸ ਕੀ ਨੇ? ਸੋ ਹੁਣ ਇਸ ਦਾ ਆਨਸਰ ਹੈਗਾ, the essential requirements of the standard units are, ਸਭ ਤੋਂ ਪਹਿਲੀ ਇਹਦੀ ਹੋਣਾ ਜਿਹੜੀ ਕੰਡੀਸ਼ਨ ਆ, it should be well defined and universally accepted. ਤੇ ਸੈਕਿੰਡ ਆਊਗਾ, it should not change time, place or physical conditions. ਤੇ ਥਰਡ ਆ ਜਾਊਗਾ, it must be easily reproducible, ਮਤਲਬ ਰਿਪਰੋਡਿਊਸੀਬਲ ਹੁੰਦਾ ਜਿਵੇਂ it should be stable and permanent. ਸੋ ਹੁਣ ਆਪਾਂ ਇਹਨੂੰ ਐਕਸਪਲੇਨ ਕਰਦੇ ਹਾਂ ਹਰੇਕ ਲਾਈਨ ਨੂੰ। ਜਿਵੇਂ it should be well defined and universally accepted, unit ਉਦੋਂ ਬੈਸਟ ਹੁੰਦੀ ਹੈ ਜਦੋਂ ਸਾਰੀ ਜਗ੍ਹਾ ਇੱਕੋ ਮੀਨਿੰਗ ਹੋਵੇ। ਸੋ ਪਹਿਲੀ। ਦੂਸਰਾ ਆਊਗਾ, it should not change with time, place or physical condition, time, place ਤੇ ਫਿਜ਼ੀਕਲ ਕੰਡੀਸ਼ਨ ਨਾਲ ਬਦਲੀ ਨਾ ਜਾਵੇ। ਤੇ third, it must be easily reproducible, easily ਦੁਬਾਰਾ ਬਣਾਈ ਜਾ ਸਕੇ ਉਹ। ਤੇ ਫੋਰਥ ਤਾਂ simple, it should be stable and permanent, stable ਤੇ ਉਹ ਪਰਮਾਨੈਂਟ ਹੋਵੇ। ਸੋ ਇਹ ਕੁਐਸਚਨ ਸਿੰਪਲ ਆਪਣਾ, ਈਜ਼ੀ ਹੈ ਥੋੜ੍ਹਾ। ਤੇ ਨੈਕਸਟ ਕਰਦੇ ਹਾਂ ਆਪਾਂ question number third, what do you understand by errors of measurement? Name various types of errors. So answer ਆਊ ਇਸਦਾ, error is the difference between the true value and the measured value of the quantity. Types of error ਆਊਗਾ, ਜਿਵੇਂ systematic errors, ਅੱਗੇ random errors ਤੇ gross errors। ਪਹਿਲਾ systematic errors, caused by defective instruments or wrong methods. ਤੇ ਸੈਕਿੰਡ ਆਊਗਾ ਰੈਂਡਮ ਐਰਰਸ, ਇਹ ਆਉਂਦੇ ਨੇ ਕਿ ਉਸ due to new and unpredictable variation ਦੇ ਸਮੇਂ। ਅੱਗੇ ਫੋਰਥ ਆ, ਥਰਡ ਆਊਗਾ gross errors, due to human mistakes like wrong reading or careless handling. So error ਮਤਲਬ ਐਕਚੁਅਲ ਵੈਲਿਊ ਤੇ ਮੇਜ਼ਰਮੈਂਟ ਵੈਲਿਊ ਵਿੱਚ ਫਰਕ ਆਗਾ। ਜਿਹੜੀ ਐਕਚੁਅਲ ਵੈਲਿਊ ਮਤਲਬ ਟਰੂ ਵੈਲਿਊ ਤੇ ਮੇਜ਼ਰਡ ਵੈਲਿਊ ਦੇ ਵਿੱਚ ਇਹਨਾਂ ਦੇ ਡਿਫਰੈਂਸ ਮਤਲਬ ਫਰਕ ਆਗਾ।
ਮਤਲਬ ਉਹਨਾਂ ਦੀ ਕੁਆਂਟੀਟੀ ਹੁੰਦੀ ਹੈ ਜੋ। ਇਹ ਤਿੰਨ ਟਾਈਪਸ ਦੇ ਹੁੰਦੇ ਨੇ। ਸਿਮੈਟ੍ਰਿਕ ਹੋ ਗਿਆ, ਜਿਹ 'ਚ ਇੰਸਟਰੂਮੈਂਟ ਤੇ ਮੈਥਡ ਦੇ ਟਾਈਪ ਦੇ ਹੁੰਦੇ ਨੇ, ਤੇ ਰੈਂਡਮ 'ਚ ਚਾਂਸ ਵਾਲੀ ਵੇਰੀਏਸ਼ਨਸ ਹੁੰਦੀਆਂ ਨੇਗੀਆਂ, ਚਾਂਸ ਮਤਲਬ ਪ੍ਰੈਡਿਕਟੇਬਲ ਪ੍ਰੋਬੈਬਿਲਿਟੀ ਹੋ ਗਈ ਜਿਵੇਂ। ਤੇ ਅੱਗੇ ਗਰੋਸ ਆ ਗਏ, ਇਹ 'ਚ ਹਿਊਮਨ ਗਲਤੀਆਂ ਆ ਜਾਂਦੀਆਂ ਨੇ। ਸੋ ਇਸ ਪ੍ਰਕਾਰ ਹੈ ਤਿੰਨੇ। ਸੋ ਬਹੁਤ ਜ਼ਿਆਦਾ ਔਖਾ ਕੁਐਸਚਨ ਹੈ ਨਹੀਂ ਇਹ ਵੀ। ਇਹ 'ਚ ਹਿਊਮਨ ਮਿਸਟੇਕਸ ਆ ਜਾਂਦੇ ਨੇ, ਜਿਵੇਂ ਲਾਈਕ ਐਗਜ਼ਾਮਪਲ ਵੀ ਦਿੱਤੀ ਆ, ਰੋਂਗ ਰੀਡਿੰਗ ਹੋ ਗਈ ਤੇ ਕੇਅਰਲੈਸ ਹੈਂਡਲਿੰਗ ਹੋ ਗਈ, ਤੇ ਇਹ 'ਚ ਅਨਪ੍ਰੈਡਿਕਟੇਬਲ। ਸੋ ਹੁਣ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ, question number 4th. What is the difference between NM and MN and NM? ਸੋ ਸਭ ਤੋਂ ਪਹਿਲਾਂ ਆਊ ਆਨਸਰ ਇਹਦਾ NM, ਜਿਹਨੂੰ ਆਪਾਂ ਨੈਨੋਮੀਟਰ ਕਹਿੰਦੇ ਆ, ਇਹ ਯੂਨਿਟ ਆਫ ਲੈਂਥ 10 -9 m ਆ ਜੂਗਾ। ਫਿਰ MN ਮਿਲੀ ਨਿਊਟਨ, ਇਹ ਯੂਨਿਟ ਆਫ ਫੋਰਸ ਆ ਜੂਗਾ। ਪਹਿਲਾਂ ਲੈਂਥ ਸੀ, ਹੁਣ ਫੋਰਸ ਆ ਗਈ। ਸੋ 10 -3 ਨਿਊਟਨ। ਤੇ NM ਇਹਦਾ ਆ ਜੂਗਾ ਨਿਊਟਨ ਮੀਟਰ, ਇਹ unit of torque of work. ਇਹ ਤਿੰਨੋਂ ਅਲੱਗ ਫਿਜ਼ੀਕਲੀ ਕੁਆਂਟੀਟੀਜ਼ ਨੂੰ ਰਿਪਰੈਜ਼ੈਂਟ ਕਰਦੇ ਨੇ। NM length ਨੂੰ ਕਰਦਾ, MN force ਨੂੰ ਕਰਦਾ ਤੇ NM torque ਜਾਂ ਵਰਕ ਨੂੰ ਕਰਦਾ ਗਾ। ਸੋ ਇਸ ਪ੍ਰਕਾਰ ਇਹ ਦੱਸਣਾ ਤੁਸੀਂ ਇਹਨਾਂ ਵਿੱਚ ਕੀ ਫਰਕ ਹੈਗਾ। ਸੋ ਇੱਥੇ ਤੁਹਾਨੂੰ ਪੰਜਾਬੀ ਐਕਸਪਲੇਨ ਕਰ ਰਹੇ ਹੈਗੇ ਪੂਰਾ। ਸੋ ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ, ਜਿਹੜਾ NM ਆ ਉਹ ਲੈਂਥ ਨੂੰ, MN force ਨੂੰ ਤੇ NM work ਨੂੰ। ਇਸ ਪ੍ਰਕਾਰ ਇਹਨਾਂ ਦੇ ਆ ਵੀ ਦਿੱਤੇ ਹੋਏ ਨੇਗੇ, ਜਿਵੇਂ 10 -9, 10 -3। ਸੋ ਨੈਕਸਟ ਕੁਐਸਚਨ ਕਰਦੇ ਹਾਂ ਆਪਣਾ, ਇਹ ਸਿੰਪਲ ਕੁਐਸਚਨ ਆ ਸਭ ਤੋਂ। ਅੱਗੇ ਫਿਫਥ ਕੁਐਸਚਨ ਹੈਗਾ, what are the rest and motion? Why it said that rest and motions are relatives? Rest ਤੇ ਮੋਸ਼ਨ ਕੀ ਹੁੰਦੇ ਨੇ, ਇਹ ਰਿਲੇਟਿਵਸ ਕਿਉਂ ਕਹਿੰਦੇ ਨੇ ਇਹਨਾਂ ਨੂੰ ਰਿਲੇਟਿਵ? ਸੋ ਆ ਜਾਊਗਾ answer, a body is said to be rest if it does not change its position with respect to its surrounding, ਜਦੋਂ ਬਾਡੀ ਆਪਦੀ ਪੋਜੀਸ਼ਨ ਨਹੀਂ ਚੇਂਜ ਕਰਦੀ। ਅੱਗੇ a body is said to be motion in changes its position with respect to its surrounding. So motion ਹੋ ਗਿਆ ਇੱਕ ਤਰ੍ਹਾਂ। ਅੱਗੇ rest and motions are relative because a body may be at rest with respect to one observer but in motion with respect to another. So train 'ਚ ਬੰਦਾ ਟ੍ਰੇਨ ਦੇ ਹਿਸਾਬ ਨਾਲ ਰੈਸਟ 'ਚ ਹੈ, ਪਰ ਅਰਥ ਦੇ ਹਿਸਾਬ ਨਾਲ ਮੋਸ਼ਨ 'ਚ ਹੈ। ਇਸ ਕਰਕੇ ਰੈਸਟ ਤੇ ਮੋਸ਼ਨ ਆਬਜ਼ਰਵਰ ਤੇ ਡਿਪੈਂਡ ਕਰਦੇ ਨੇ ਕਿ ਉਹ ਉਸ ਸਮੇਂ ਕਿੱਥੇ ਹੈਗਾ।
ਸੋ ਹੁਣ ਇੱਥੇ ਸਿੰਪਲ ਦੱਸਿਆ ਹੋਵੇਗਾ ਤੁਹਾਨੂੰ ਕਿ ਹੁਣ ਜਦੋਂ ਬੰਦਾ ਇੱਕ ਜਗ੍ਹਾ 'ਤੇ ਹੋਵੇ, ਕਿਸੇ ਉਹਦੀ ਪੋਜੀਸ਼ਨ ਨਾ ਚੇਂਜ ਹੋਵੇ, ਸਿੰਪਲ ਇੱਕ ਜਗ੍ਹਾ 'ਤੇ ਹੋਵੇ, ਜਿਵੇਂ ਅਰਥ 'ਤੇ, ਜਿਵੇਂ ਬੈੱਡ 'ਤੇ ਬੈਠਾ ਹੋਵੇ ਤਾਂ ਉਹ ਰੈਸਟ 'ਤੇ ਆ, ਉਹਦਾ ਕੋਈ ਮੋਸ਼ਨ ਨਹੀਂ। ਲੇਕਿਨ ਉਹ ਜੇਕਰ ਟ੍ਰੇਨ 'ਚ ਹੋਵੇ ਜਾਂ ਕਿਸੇ ਕਾਰ ਜਾਂ ਬੱਸ 'ਚ ਹੋਵੇ, ਉਸ ਸਮੇਂ ਉਹ ਰੈਸਟ ਕਰ ਰਿਹਾ ਇੱਕ ਤਰ੍ਹਾਂ ਨਾਲ ਬਹਿ ਕੇ, ਲੇਕਿਨ ਉਹ ਹੈਗਾ ਇੱਕ ਮੋਸ਼ਨ 'ਚ ਹੈ, ਮਤਲਬ ਇੱਕ ਰਫਤਾਰ 'ਚ। ਸੋ ਉਸ ਸਮੇਂ ਵੀ ਉਹ ਚੱਲ ਰਿਹਾ ਹੈਗਾ ਇੱਕ ਤਰ੍ਹਾਂ। ਸੋ ਇਹ ਕੁਐਸਚਨ ਹੈਗਾ। ਨੈਕਸਟ ਕੁਐਸਚਨ ਨੰਬਰ 6 ਕਰਦੇ ਹਾਂ ਹੁਣ ਆਪਾਂ ਅੱਗੇ। What is centripetal acceleration? In which direction it's act? ਸੋ ਆ ਜਾਊਗਾ, ਸੈਂਟਰੀਪੀਟਲ ਐਕਸਲਰੇਸ਼ਨ ਕੀ ਹੁੰਦੀ ਹੈ, ਕਿਸ ਡਾਇਰੈਕਸ਼ਨ 'ਚ ਐਕਟ ਕਰਦੀ ਹੈ? In uniform circular motion, a acceleration directed towards the center of the circle is called centripetal accelerations. It act along the radius toward the center. Formula AC equal to v square under root 4 under root r. Circular motion ਵਿੱਚ ਪਾਰਟੀਸਪੇਟ ਤੇ ਹਮੇਸ਼ਾ ਅੰਦਰ ਸੈਂਟਰ ਵੱਲ ਐਕਸਲਰੇਸ਼ਨ ਲੱਗਦਾ, ਜੋ ਵੈਲੋਸਿਟੀ ਦੀ ਡਾਇਰੈਕਸ਼ਨ ਨੂੰ ਚੇਂਜ ਕਰਦਾ ਗਾ। ਜਿਵੇਂ ਸਰਕੂਲਰ ਇੱਕ ਮੋਸ਼ਨ ਆ, ਉਹਦੇ ਵਿੱਚ ਪਾਰਟੀਸਪੇਟ ਤੇ ਹਮੇਸ਼ਾ ਅੰਦਰ ਨੂੰ ਸੈਂਟਰ ਵਾਲੀ ਜਗ੍ਹਾ ਤੇ ਇੱਕ ਐਕਸਲਰੇਸ਼ਨ ਲੱਗਦਾ ਗਾ, ਜੋ ਵੈਲੋਸਿਟੀ ਦੀ ਡਾਇਰੈਕਸ਼ਨ ਨੂੰ ਜਿਹੜਾ ਚੇਂਜ ਕਰ ਦਿੰਦਾ ਗਾ, ਇਹਦੀ ਡਾਇਰੈਕਸ਼ਨ ਚੇਂਜ ਕਰ ਦਿੰਦਾ ਹੁੰਦਾ। ਸੋ ਨੈਕਸਟ ਆ ਜਾਊਗਾ ਤੁਹਾਡਾ question number 7th। It is observed that water at the foot of a waterfall is to different temperature than that of at the top. Why? So answer ਆ ਜਾਊਗਾ, ਵਾਟਰਫਾਲ ਦੇ ਥੱਲੇ ਵਾਲੇ ਪਾਣੀ ਉੱਪਰ ਤੋਂ ਟੈਂਪਰੇਚਰ ਵੱਖਰਾ ਕਿਉਂ ਹੁੰਦਾ? So when water falls from a height, its potential energy is converted into kinetic energy on striking the ground. A part of static kinetic energy is converted into heat energy, which increases the temperature of water at the top. ਉੱਪਰ ਤੋਂ ਡਿੱਗਦੇ ਹੋਏ ਪਾਣੀ ਦੀ ਐਨਰਜੀ ਥੱਲੇ ਹੀਟ ਬਣ ਜਾਂਦੀ ਹੈ, ਇਸ ਕਰਕੇ ਬਾਟਮ ਵਾਲਾ ਵਾਟਰ ਥੋੜ੍ਹਾ ਵਾਰਮ ਹੋ ਜਾਂਦਾ ਗਾ। ਸੋ ਇਹ ਸੀ ਇਸ ਦਾ ਆਨਸਰ। ਅੱਛਾ, ਐਕਸਪਲੇਨੇਸ਼ਨ ਕਰਨੀ ਹੈ ਮਾੜਾ ਜਿਹਾ, ਕਿਵੇਂ ਹੁੰਦਾ ਗਰਮ ਹੁੰਦਾ ਜਿਹੜਾ ਪਾਣੀ, ਵਾਟਰਫਾਲ ਦੇ ਥੱਲੇ ਵਾਲਾ ਪਾਣੀ ਤੇ ਉੱਪਰ ਤੋਂ ਟੈਂਪਰੇਚਰ ਵੱਖਰਾ ਹੋ ਕਿਉਂ ਹੁੰਦਾ, ਸੋ ਇਹ ਦੱਸਣਾ ਹੈ। ਤੇ ਨੈਕਸਟ ਆ ਜੂ ਲਾਸਟ ਕੁਐਸਚਨ ਹੈਗਾ, A man can jump higher on moon than on earth with same effect. Can a runner improve his timing for 100 meter race on moon as compared to that on earth? So answer ਇਹਦਾ ਕਰਦੇ ਹਾਂ।
ਸੋ ਬੰਦਾ ਮੂਨ ਤੇ ਜ਼ਿਆਦਾ ਜੰਪ ਕਰ ਲੈਂਦਾ, 100 ਮੀਟਰ ਰੇਸ ਦਾ ਟਾਈਮ ਇੰਪਰੂਵ ਕਰ ਸਕਦਾ ਗਾ। On the moon, gravity is weaker, so man can jump higher than earth. ਕਿਉਂਕਿ ਮੂਨ ਤੇ ਗ੍ਰੈਵਿਟੀ ਘੱਟ ਹੈ, ਇਸ ਕਰਕੇ ਉਹ ਉੱਥੇ ਹਾਈ ਮਤਲਬ ਜੰਪ ਕਰ ਸਕਦਾ ਗਾ, ਆਸਾਨੀ ਨਾਲ ਜੰਪ ਕਰ ਲੈਂਦਾ ਗਾ। But the running friction between ground and foot is necessary. On the moon, friction is very low, so running becomes difficult. ਉੱਥੇ ਰਨਿੰਗ ਨਹੀਂ ਕਰ ਸਕਦਾ ਲੇਕਿਨ ਉਹ, ਕਿਉਂਕਿ ਉਹਦਾ ਜਿਹੜਾ ਫ੍ਰਿਕਸ਼ਨ ਆ ਉਹ ਲੋ ਹੈਗਾ, ਉੱਥੇ ਗ੍ਰੈਵਿਟੀ ਹੈ ਨਹੀਂ ਗੀ। Therefore, a runner cannot improve his 100 meter race timing on the moon. So moon ਤੇ ਗ੍ਰੈਵਿਟੀ ਘੱਟ ਹੈ, ਇਸ ਕਰਕੇ ਜੰਪ ਉੱਚਾ ਹੋਵੇਗਾ, ਪਰ ਫ੍ਰਿਕਸ਼ਨ ਵੀ ਘੱਟ ਹੈ, ਇਸ ਕਰਕੇ ਰਨਿੰਗ ਸਲੋ ਹੋ ਜਾਂਦੀ ਹੈ, ਰੇਸ ਦਾ ਟਾਈਮ ਬੈਟਰ ਨਹੀਂ ਹੋਵੇਗਾ। ਸੋ ਇਹ ਸੀ ਇਸ ਦਾ ਆਨਸਰ। ਸੋ ਇਸ ਪ੍ਰਕਾਰ ਆਪਣੇ ਜਿਹੜੇ ਸੈਕਸ਼ਨ ਬੀ ਦੇ ਸਾਰੇ ਕੁਐਸਚਨ ਕੰਪਲੀਟ ਹੋ ਚੁੱਕੇ ਨੇਗੇ। ਸੋ ਨੈਕਸਟ ਆਪਾਂ ਸੈਕਸ਼ਨ ਸੀ ਕਰਾਂਗੇ। ਸੋ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਇਸ ਦੀ ਜੇਕਰ ਸੋਲਿਊਸ਼ਨ PDF ਚਾਹੀਦੀ ਤਾਂ ਤੁਸੀਂ WhatsApp channel ਤੇ ਜੁਆਇਨ ਹੋ ਸਕਦੇ ਹੋ, ਉਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਸੋ ਫਿਜ਼ਿਕਸ ਦਾ ਪੇਪਰ ਜਾਂ ਕਮੈਂਟ ਕਰ ਦਿਓ ਜੇਕਰ ਉੱਥੇ ਨਾ ਮਿਲੇ ਤੁਹਾਨੂੰ PDF ਜਾਂ ਫੋਟੋਸ ਕੁਛ ਵੀ ਹੋਵੇ। ਸੋ ਜਾਂ ਤੁਸੀਂ ਐਂ ਕਰੋ, ਆਪਦੀ ਜੀਮੇਲ ਵਟਸ ਕਮੈਂਟ ਕਰਕੇ ਦੱਸ ਦਿਓ, ਆਪਾਂ ਪਰਸਨਲੀ ਸੈਂਡ ਕਰ ਦਾਂਗੇ ਤੁਹਾਨੂੰ।